ਦੀ ਸਤਿਕਾਰਯੋ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਸ ਵਲੰਟੀਅਰਸ ਮੇਰੇ ਵੀ ਮਾਵਾ ਭੈਣਾ ਆਓ ਮਤੇ ਦੀ ਸਾਹ ਖਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਰਮੀ ਬਹੁਤ ਹੈ ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਬੈਠੇ ਹੋ ਇੰਤਜ਼ਾਰ ਕਰ ਰਹੇ ਹੋ ਵੀ ਕਦ ਵਾਰੀ ਆਉਗੀ ਪਰ ਮੇਰੀ ਬੇਨਤੀ ਹੈ ਕਿ 10 ਮਿੰਟ ਹੋਰ ਗਰਮੀ ਜਿਹੜੀ ਚੱਲੋ 10 ਮਿੰਟ ਦਾ ਹੀ ਪ੍ਰੋਗਰਾਮ ਰਹਿ ਗਿਆ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਨਿੱਜਰ ਸਾਹਿਬ ਦਾ ਜਿਨ੍ਹਾਂ ਨੇ ਅੱਜ ਇਹਨਾਂ ਵਧੀਆ ਪ੍ਰੋਗਰਾਮ ਲਿਖਿਆ ਜਿਨ੍ਹਾਂ ਦੀ ਸੋਚ ਸਦਕਾ ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ ਜਿਹੜਾ ਇੱਕ ਨੇਕ ਉਪਰਾਲਾ ਕਰ ਰਹੇ ਨੇ ਆਮ ਪਰਿਵਾਰਾਂ ਦੇ ਅੱਖਾਂ ਦਾ ਇਲਾਜ ਕਰਾ ਕੇ ਇੱਕ ਆਏ ਕੈਂਪ ਲਵਾਇਆ ਜਿੱਥੇ ਤੁਸੀਂ ਆਪ ਦੀਆਂ ਅੱਖਾਂ ਦਾ ਟ੍ਰੀਟਮੈਂਟ ਕਰਵਾ ਸਕਦੇ ਹੋ ਜਾਂਚ ਕਰਵਾ ਸਕਦੇ ਹੋ ਆਪਰੇਟ ਕਰਵਾ ਸਕਦੇ ਹੋ ਸੋ ਮੈਂ ਇੱਕ ਛੋਟੀ ਜੀ ਰਿਕੁਐਸਟ ਕੀਤੀ ਸੀ ਨੱਜਰ ਸਾਹਿਬ ਨੂੰ ਵੀ ਸਾਡੇ ਧੂਰੀ ਚ ਵੀ ਆ ਕੇ ਕੈਂਪ ਲਾ ਕੇ ਜਾਓ ਕਿਉਂਕਿ ਸਾਡੇ ਧੂਰੀ ਦੇ ਲੋਕਾਂ ਨੂੰ ਵੀ ਲੋੜ ਹੈ ਆਮ ਪਰਿਵਾਰਾਂ ਨੂੰ ਵੀ ਲੋੜ ਹੈ ਕਿ ਉਹ ਵੀ ਆਪ ਦੀ ਇਲਾਜ ਵਧੀਆ ਪੱਧਰ ਤੇ ਕਰਾ ਸਕਣ ਸੋ ਅਕੇ ਨਾਲੇ ਛੋਟੇ ਜੇ ਮੇਰੇ ਸੱਦੇ ਤੇ ਇਹਨਾਂ ਵਧੀਆ ਜਿਹਾ ਪ੍ਰੋਗਰਾਮ ਕਰਾਇਆ ਮੈਂ ਬਹੁਤ ਧੰਨਵਾਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਫੋਡੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਮਕਾਰਾਂ ਤੇ ਲੱਗੇ ਹੋਏ ਨੇ ਉਹਨਾਂ ਦਾ ਮੇਨ ਏਜੰਡਾ ਸੀਗਾ ਵੀ ਲੋਕਾਂ ਦੀ ਸਿਹਤ ਹੈ ਜਿਹੜੀ ਉਹਨੂੰ ਚੰਗਾ ਕੀਤਾ ਜਾਵੇ ਕਿਉਂਕਿ ਸਿਹਤ ਹੈ ਜਿਹੜੀ ਉਹ ਸਭ ਤੋਂ ਵੱਡਾ ਗਹਿਣਾ ਹੈ ਉਹਦਾ ਕੋਈ ਮੁੱਲ ਨਹੀਂ ਹੈਗਾ ਜੇ ਇੱਕ ਚੰਗੀ ਸਿਹਤ ਮੈਂਦੇ ਇਨਸਾਨ ਨੂੰ ਮੈਨੂੰ ਲੱਗਦਾ ਉਹ ਕੁਝ ਨਹੀਂ ਕਰ ਸਕਦਾ ਸਿਹਤ ਦਾ ਆਪਾਂ ਧਿਆਨ ਵੀ ਰੱਖਦੇ ਆ ਪਰ ਉਮਰ ਦੇ ਹਿਸਾਬ ਨਾਲ ਇਲਾਜ ਕਰਾਉਣ ਦੀ ਵੀ ਲੋੜ ਪੈਂਦੀ ਹੈ ਕੋਈ ਨਾ ਕੋਈ ਬਿਮਾਰੀ ਕਿਸੇ ਬੰਦੇ ਨੂੰ ਲੱਗੀ ਹੋਈ ਰਹਿੰਦੀ ਹੈ ਸੋ ਉਹਦੇ ਲਈ ਸਰਕਾਰ ਕੰਮ ਕਰ ਰਹੀ ਹੈ ਹਰ ਸ਼ਹਿਰ ਨੂੰ ਹਰ ਪਿੰਡ ਨੂੰ ਮਹੱਲਾ ਕਲੀਨਿਕ ਵਰਗੇ ਵਧੀਆ ਕਲੀਨਿਕਸ ਮਿਲ ਰਹੇ ਨੇ ਸਿਵਲ ਹਸਪੀਟਲ ਹੈ ਜਿਹੜਾ ਉਹ ਵੀ ਵਧੀਆ ਪਣ ਰਹੇ ਨੰਨੀਆਂ ਤੋਂ ਨੰਨੀਆਂ ਐਂਬੂਲੈਂਸ ਸਰਕਾਰ ਪੰਜਾਬ ਨੂੰ ਦੇ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰ ਰਹੇ ਨੇ ਕਿਉਂਕਿ ਸਾਡੇ ਲੋਕਾਂ ਦੀ ਸਿਹਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਮਾਂ ਦਾ ਸੁਪਨਾ ਸੀਗਾ ਵੀ ਪੰਜਾਬ ਨੂੰ ਉਹੀ ਹਰਦਾ ਵਸਤਾ ਰੰਗਲਾ ਪੰਜਾਬ ਮੁੜ ਕੇ ਬਣਾਉਣਾ ਹੈ ਤੇ ਮਾਂ ਦਾ ਪੂਰੀ ਮਿਹਨਤ ਕਰ ਰਹੇ ਹਾਂ ਸਭ ਤੋਂ ਜ਼ਿਆਦਾ ਫੰਡ ਮੈਨੂੰ ਲੱਗਦਾ ਹੈ ਜੇ ਕਿਸੇ ਮਹਿਤਮੇ ਨੂੰ ਮਿਲਦਾ ਹੈ ਤਾਂ ਉਹ ਹੈਲਥ ਨੂੰ ਮਿਲਦਾ ਹੈ ਕਿ ਸਾਡੇ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਮਾਵਾ ਪੈਣਾ ਨੂੰ ਕੋਈ ਬਿਮਾਰੀ ਹੁੰਦੀ ਹੈ ਕੋਈ ਦਿੱਕਤ ਆਉਂਦੀ ਸੀ ਤਾਂ ਮਾਵਾ ਪੈਣਾ ਸੋਚਦੀਆਂ ਸੀ ਵੀ 500000 ਦਾ ਖਰਚਾ ਹੋਊਗਾ ਰਹੰਦੰਨਿਆ 2-4 ਦਿਨ ਦੇਖ ਲੈਨੇ ਆ ਕੀ ਪਤਾ ਬਿਮਾਰੀ ਆਪ ਹੀ ਠੀਕ ਹੋ ਜੇ ਖਰਚਾ ਨਾ ਕਰੀਏ ਪਰ ਸਰਕਾਰ ਨੇ ਮਹੱਲਾ ਕਲੀਨਿਕ ਬਣਾ ਕੇ ਤੁਹਾਨੂੰ ਘਰ ਘਰ ਤੁਹਾਡੇ ਟੈਸਟ ਫ੍ਰੀ ਕਰਤੇ ਤੁਹਾਡੀਆਂ ਦਵਾਈਆਂ ਫ੍ਰੀ ਕਰਤੀਆਂ ਤੁਹਾਡੀ ਪਰਚੀ ਵੀ ਫ੍ਰੀ ਕਰਤੀ ਤੁਸੀਂ ਜਿਹੜੀ ਮਰਜ਼ੀ ਦਵਾਈ ਲੈ ਕੇ ਆਓ ਤੁਹਾਨੂੰ ਸਾਰੀਆਂ ਦਵਾਈਆਂ ਫ੍ਰੀ ਨੇ ਸਾਨੂੰ ਲੋੜ ਸੀਗੀ ਕਿ ਸਰਕਾਰ ਤਾਂ ਕੰਮ ਕਰ ਹੀ ਰਹੀ ਹੈ ਕੋਈ ਸੋਸ਼ਲ ਕੰਮ ਨਹੀਂ ਆਪ ਲੋਕ ਵੀ ਮਹਾਰੇ ਆਪ ਦੇ ਚੱਲ ਕੇ ਆਉਣ ਤਿੰਨਜਰ ਸਾਹ ਵਰਗੇ ਲੋਕ ਜਿਹੜੇ ਯੂਕੇ ਚ ਬੈਠੇ ਨੇ ਪਰ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ ਹੈ ਪੰਜਾਬ ਦੇ ਲੋਕਾਂ ਲਈ ਧੜਕਦਾ ਹੈ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਧੂਰੀ ਚ ਤੁਸੀਂ ਆਏ ਕੈਂਪ ਲਵਾਓ ਉਹਨਾਂ ਨੇ ਮੈਨੂੰ ਜਦੋਂ ਇਹ ਕਹਿਤਾ ਵੀ ਸਾਡੇ ਵੱਲੋਂ ਯੈਸ ਹੈ ਤੁਸੀਂ ਜਦ ਮਰਜੀ ਆਏ ਕੈਂਪ ਲਵਾ ਲਓ ਅਸੀਂ ਜਿੰਨੀਆਂ ਬਿਮਾਰੀਆਂ ਹੋਣਗੀਆਂ ਚਾਹੇ ਉਹ ਮੋਤੀਆ ਹੋਵੇ ਕਾਲਾ ਮੋਤੀਆ ਹੋਵੇ ਕੋਈ ਉਮਰ ਦੇ ਹਿਸਾਬ ਨਾਲ ਲੈਂਥ ਪਾਉਣ ਵਾਲੇ ਹੋਣ ਜਿਹੜੀ ਮਰਜ਼ੀ ਬਿਮਾਰੀ ਹੋਵੇ ਅਸੀਂ ਆਪਰੇਸ਼ਨ ਵੀ ਕਰਾ ਕੇ ਤਾਂਾਂਗੇ ਜੇ ਕਿਸੇ ਨੂੰ ਦਵਾਈ ਦੀ ਲੋੜ ਹੈ ਅਸੀਂ ਦਵਾਈ ਵੀ ਦਵਾਂਗੇ ਜੇ ਕਿਸੇ ਨੂੰ ਚਸ਼ਮੇ ਦੀ ਲੋੜ ਹੈ ਨੰਬਰ ਲੱਗਿਆ ਹੋਇਆ ਉਹ ਚਸ਼ਮੇ ਦੀ ਮਹਈਆ ਕਰਾਏ ਜਾਣਗੇ ਸੋ ਮੈਂ ਧੰਨਵਾਦ ਕਰਦੀ ਆ ਨੈਚਰ ਸਾਹਿਬ ਦਾ ਇਹਨਾਂ ਨੇ ਇੱਕ ਹੋਲ ਸੋਚੀ ਹੈ ਵੀ ਧੂਰੀ ਦੇ ਜਿਹੜੇ ਘਰ ਨੇ ਕਿਉਂਕਿ ਆਪਾਂ ਸਾਰੇ ਵਧੀਆ ਘਰਾਂ ਤੋਂ ਆਨੇ ਆ ਆਪਾਂ ਨੂੰ ਲੋੜ ਹੈ ਕਿ ਜਿਹੜਾ ਕੋਈ ਭੈਣ ਭਰਾ ਦਾ ਘਰ ਨਹੀਂ ਬਣਿਆ ਹੋਇਆ ਜਿਹੜੇ ਔਖੇ ਨੇ ਉਹਨਾਂ ਨੂੰ ਆਪਾਂ ਘਰ ਵੀ ਬਣਾ ਕੇ ਦੇਈਏ। ਸੋ ਉਹ ਸੋਚਦੇ ਨਹੀਂ ਸਰਕਾਰ ਵੀ ਕੰਮ ਕਰ ਰਹੀ ਹੈ। ਅਸੀਂ ਵੀ ਮਿਹਨਤ ਕਰ ਰਹੇ ਹਾਂ ਤੇ ਸਾਡਾ ਇੱਕ ਸੁਪਨਾ ਹੈ ਵੀ ਧੂਰੀ 'ਚ ਕੋਈ ਵੀ ਮਕਾਨ ਹੈ ਜਿਹੜਾ ਉਹ ਕੱਚਾ ਨਾ ਰਹਿ ਜਵੇ। ਹਰ ਮਕਾਨ ਪੱਕਾ ਹੋਵੇ, ਹਰੇਕ ਬੰਦੇ ਕੋਲ ਛੱਤ ਹੋਵੇ ਤੇ ਆਰਾਮ ਨਾਲ ਆਪਣੇ ਘਰ ਸੌ ਸਕੇ। ਸੋ ਅੱਜ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਦਾਂ ਦੇ ਉਪਰਾਲੇ ਨਿਰੰਤਰ ਚੱਲਦੇ ਰਹਿਣਗੇ। ਕੋਈ ਕਮੀ ਨਹੀਂ ਆਉਂਦੀ ਜਿੰਨਾ ਸਾਡੇ ਤੋਂ ਸੇਵਾ ਹੋ ਸਕਦੀ ਅਸੀਂ ਧੂਰੀ ਦੀ ਸਪੈਸ਼ਲੀ ਧੂਰੀ ਦੀ ਕਿਉਂਕਿ ਧੂਰੀ ਵਾਲਿਆਂ ਨੇ ਕਦੇ ਸਾਡੀ ਪਿੱਠ ਨਹੀਂ ਲੱਗਣ ਦਿੱਤੀ ਅਸੀਂ ਵੀ ਖਾਸ ਤੌਰ ਤੇ ਧੂਰੀ ਦਾ ਧਿਆਨ ਰੱਖਦੇ ਹਾਂ ਵੀ ਇੱਥੇ ਜਿਹੜੀ ਚੀਜ਼ ਦੀ ਲੋੜ ਹੈ ਪਹਿਲੇ ਪਹਿਲ ਦੇ ਆਧਾਰ ਤੇ ਉਹਨੂੰ ਮਹయ్యా ਕਰਾਇਆ ਜਾ ਸਕੇ ਜਿਹੜੀਆਂ ਛੋਟੀਆਂ-ਛੋਟੀਆਂ ਤੁਹਾਡੀਆਂ ਮੰਗਾਂ ਨੇ ਛੋਟੇ-ਛੋਟੇ ਕੰਮਕਾਰ ਨੇ ਸਭ ਤੋਂ ਪਹਿਲਾਂ ਅਸੀਂ ਧੂਰੀ ਦੇ ਹੱਲ ਕਰਾਈਦੇ ਨੇ ਮੈਨੂੰ ਲੱਗਦਾ ਹੈ ਸਰਕਾਰ ਪੂਰੀ ਧੂਰੀ ਨੂੰ ਇੱਕ ਜਿਵੇਂ ਪੂਰੀ ਦੇ ਲੋਕਾਂ ਦੀ ਮੰਗ ਸੀ ਵੀ 스마트 ਸਿਟੀ ਬਣਾਇਆ ਜਾਏ ਉਹ ਸੋਚ ਤਾਂ ਪੂਰੀ ਕੰਮ ਕਰ ਰਹੀ ਐ ਵਧੀਆ ਪ੍ਰੋਜੈਕਟ ਤੁਹਾਡੇ ਕੋਲ ਆ ਰਹੇ ਨੇ ਤੁਹਾਡੀਆਂ ਮੰਗਾਂ ਹੱਲ ਕੀਤੀਆਂ ਜਾ ਰਹੀਆਂ ਨੇ ਸਾਨੂੰ ਤੁਹਾਡੇ ਸਾਥ ਦੀ ਸਾਡੇ ਸਾਨੂੰ ਤੁਹਾਡੇ ਪਿਆਰ ਦੀ ਹਮੇਸ਼ਾ ਲੋੜ ਐ ਤੁਹਾਡਾ ਪਿਆਰ ਐ ਜਿਹੜਾ ਉਹਨੂੰ ਬਣਾਈ ਰੱਖਿਓ ਸਾਥ ਨੂੰ ਬਣਾਈ ਰੱਖਿਓ ਅੱਜ ਇੰਨੀ ਐ ਕਿ ਤੁਸੀਂ ਬੇਨਤੀਆਂ ਕਬੂਲ ਕਰਿਓ ਤੇ ਤੁਹਾਡਾ ਇੱਥੇ ਆਉਣ ਦੇ ਤੈਅ ਦਿਨੋਂ ਧੰਨਵਾਦ ਆ ਸਾਰਿਆਂ ਦਾ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਐ ਮਿਲਦੇ ਰਹਾਂਗੇ ਜਿਹੜੀਆਂ ਵੀ ਦਿੱਕਤਾਂ ਹੋਈਆਂ ਤੁਸੀਂ ਸਾਨੂੰ ਜਾਣੂ ਜਰੂਰ ਕਰਾਓ ਕੋਈ ਨਹੀਂ ਆ ਕੋ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ